ਕੁੜੀਆਂ ਦੇ ਵਿੱਚ ਦੇਖੋ ਤੁਸੀਂ ਕੀ ਦੋ ਫਰੈਂਡਸ ਨੇ, ਇੱਕ ਦਾ ਹਸਬੈਂਡ ਸੋਹਣਾ, ਇੱਕ ਦਾ ਨਹੀਂ ਸੋਹਣਾ।
ਹੂੰ ਹੂੰ
ਉਹਨੂੰ ਇਹੀ ਝੋਰਾ ਖਾਈ ਜਾਊਗਾ, ਦੂਜੀ ਦਾ ਸੋਹਣਾ ਕਾਹਤੇ ਆ।
ਹਾਂ, ਵੀ ਇਹ ਨਹੀਂ ਦੇਖਣਾ ਮੇਰੇ ਵਾਲਾ ਕੀ ਪਤਾ ਉਹ ਬਹੁਤ ਕੇਅਰਿੰਗ ਹੋਵੇ, ਚੰਗਾ ਹੋਵੇ।
ਕੀ ਪਤਾ ਤੇਰੇ ਵਾਲਾ ਚੰਗਾ ਹੋਵੇ, ਬਟ ਨਹੀਂ, ਉਹਦਾ ਸੋਹਣਾ ਆ।
ਹੂੰ ਹੂੰ
ਸੋ ਇਹ ਇਹ ਚੀਜ਼ ਪਾਈ ਜਾਂਦੀ ਹੈ ਕੁੜੀਆਂ ਦੇ ਵਿੱਚ, ਔਰ ਮੈਨੂੰ ਸਮ ਟਾਈਮ ਇਸ ਚੀਜ਼ ਤੇ ਹਾਸਾ ਆਉਂਦਾ ਆ ਕਿ ਉਹ ਉਹ ਕਿਹੋ ਜਿਹੀ ਗੱਲ ਕਰਦੀਆਂ।
ਹੂੰ
ਅੱਛਾ, ਉਹਦੇ ਘਰ ਵਾਲੇ ਉਹ ਉਹ ਆਪਦੇ ਲਈ ਨਹੀਂ ਹੁੰਦੀਆਂ ਕਿ ਮੇਰੇ ਕੋਲ ਕੀ ਕਾਬਲੀਅਤ ਆ, ਮੈਂ ਕੀ ਕਰ ਰਹੀ ਆ।
ਹੂੰ ਹੂੰ
ਉਹਦੇ ਘਰ ਵਾਲੇ ਕੋਲ ਕਿਹੜੀ ਗੱਡੀ ਆ, ਮੇਰੇ ਵਾਲੇ ਕੋਲ ਕਿਹੜੀ।
ਹੂੰ
ਉਹ ਆਪਦੇ ਵਾਲੇ ਨੂੰ ਉਹੀ ਤਾਨੇ ਮਾਰ ਮਾਰ ਕੇ ਵਿਚਾਰੇ ਨੂੰ, ਆ ਜਿਹੜਾ ਆਪਾਂ ਮੈਂਟਲ ਅਬਿਊਜ਼ ਦੀ ਗੱਲ ਕਰਦੇ ਆ ਨਾ, ਇਹ ਇੱਥੋਂ ਸ਼ੁਰੂ ਹੁੰਦਾ ਵਿਚਾਰੇ ਦਾ।
ਇਹ ਉਹੀ ਇਹ ਕੈਟਾਗਰੀ 'ਚ ਆਪਾਂ ਰੱਖ ਸਕਦੇ ਹਾਂ।
ਇਹ ਇੱਥੇ ਇੱਥੇ ਵਿਚਾਰੇ ਦਾ ਹੁੰਦਾ ਆ ਵੀ ਬਾਹਰ ਵੀ ਉਹਨੇ ਕੰਮ ਕਰਕੇ ਆਉਣਾ, ਫਿਰ ਉਹਨੂੰ ਤਾਨੇ ਮਾਰੀ ਜਾਣੇ ਜੀ, ਫਿਰ ਤੁਸੀਂ ਆ ਵੀ, ਅੱਛਾ ਉਹਦੀਆਂ ਲੋੜਾਂ ਵੀ ਪੂਰੀਆਂ ਕਰੂਗਾ ਉਹ, ਫੇਰ ਜੀ ਉਹਦੇ ਨਾਲ ਥੱਕ ਟੁੱਟ ਕੇ ਆਇਆ, ਉਹਦੇ ਨਾਲ ਗੱਲਾਂ ਵੀ ਪੂਰੀਆਂ ਕਰੂਗਾ।
ਹਾਂ। ਫਿਰ ਕਹਿ ਹੂੰ ਹੂੰ ਹੂੰ
ਉਹ ਰੈਸਟ ਨਾ ਕਰੇ, ਤੁਸੀਂ ਜੀ ਮੇਰੇ ਨਾਲ ਗੱਲ ਨਹੀਂ ਕੀਤੀ।
ਹੂੰ ਵੀ ਉਹੀ ਨਾ, ਤੁਸੀਂ ਅਗਲੇ ਨੂੰ ਪੁੱਛਿਆ ਕਿ ਤੁਹਾਡੇ ਉੱਥੇ ਕੀ ਕੰਮ ਕੀਤਾ ਅੱਜ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਉੱਥੇ, ਹੈਨਾ?
ਹਾਂ, ਵੀ ਕੀ ਤੁਹਾਨੂੰ ਕੋਈ ਤਕਲੀਫ ਤਾਂ, ਐਗਜ਼ੈਕਟਲੀ।
ਉਹਦੀ ਵੀ ਗੱਲ ਸੁਣ ਲਓ ਵਿਚਾਰੇ ਦੀ।
ਹਾਂ, ਉਹਦੀ ਵੀ- ਜੇ ਸ਼ਾਇਦ ਉਹਨੂੰ ਪਤਨੀ ਹੀ ਉਹਦੀ ਦੋਸਤ ਬਣ ਜੇ ਤਾਂ ਉਹਨੂੰ ਵਿਚਾਰੇ ਨੂੰ ਬਾਹਰ ਆਪਦੇ ਦੋਸਤ ਕਿਉਂ ਲੱਭਣੇ ਪੈਣ, ਫਿਰ ਉਹਨੂੰ ਉਹਦੇ ਦੋਸਤਾਂ ਤੋਂ ਹਾਂ, ਫਿਰ ਤੋਂ ਇਸੇ ਕਰਕੇ ਜਾਂਦੇ ਨੇ ਕਿਉਂਕਿ ਦੋਸਤਾਂ ਨਾਲ ਉਹ ਖੁੱਲ੍ਹ ਕੇ ਗੱਲ ਕਰ ਸਕਦੇ ਆ, ਹੋਰ ਨਹੀਂ ਉਹ ਮੀਮ ਹੀ ਬਣਾ ਸਕਦੇ ਆ ਵਾਈਫ ਵਾਲੇ ਜਿਹੜੀਆਂ ਵੀ ਚੀਜ਼ਾਂ ਨੇ।
ਹਾਂ ਹਾਂ, ਮੁੰਡੇ ਤੋਂ ਮੁੰਡੇ ਕਿਉਂ ਆਪਣੀ ਵਾਈਫ ਤੋਂ ਭੱਜਦੇ ਹੁੰਦੇ ਆ ਜ਼ਿਆਦਾਤਰ, ਦੋਸਤਾਂ ਕੋਲ ਸਪੈਸ਼ਲੀ? ਹੂੰ ਹੂੰ ਉਹੀ ਨਾ, ਫਰਸਟ੍ਰੇਸ਼ਨ ਕੱਢਦੇ ਉੱਥੇ ਜਾ ਕੇ।
ਫਰਸਟ੍ਰੇਸ਼ਨ ਕੱਢਣ ਦਾ ਕੋਈ ਨਾ ਕੋਈ ਤਾਂ ਤਰੀਕਾ ਚਾਹੀਦਾ ਆ।
ਹੂੰ
ਜੇ ਇਹੀ ਉਹਦੀ ਵਾਈਫ ਹੀ ਦੋਸਤ ਬਣ ਕੇ ਉਹਦੀ ਰਵੇ, ਉਹਨੂੰ ਪੁੱਛੇ ਵੀ ਕੀ ਪ੍ਰੋਬਲਮ ਆ, ਉਹਨੂੰ ਕੱਲ੍ਹ ਨੂੰ ਸੋਲਿਊਸ਼ਨ ਦੇਵੇ। ਮੰਨਿਆ ਚਲੋ ਨਾ ਕੰਮ ਕਰਦੀ ਹੋਵੇ, ਇਕੱਲੇ ਬੱਚੇ ਸੰਭਾਲਦੀ ਹੋਵੇ, ਪਰ ਉਹ ਦਿਮਾਗੀ ਤੌਰ ਤੇ ਆਈਡੀਆਜ਼ ਦੇ ਕੇ ਤਾਂ ਉਹਨੂੰ ਹੈਲਪ ਕਰ ਸਕਦੀ ਹੈ।
ਹੂੰ ਹੂੰ ਹੂੰ
ਜ਼ਿਆਦਾਤਰ ਕੁੜੀਆਂ ਪੜ੍ਹੀਆਂ ਲਿਖੀਆਂ ਹੁੰਦੀਆਂ।
ਔਰ ਕਈ ਵਾਰੀ ਪਤਾ ਕੀ ਹੁੰਦਾ, ਕਿਸੇ ਪ੍ਰੋਬਲਮ ਦਾ ਸੋਲਿਊਸ਼ਨ ਹੀ ਸਭ ਕੁਝ ਨਹੀਂ ਹੁੰਦਾ। ਉਹ ਅਗਰ ਬੰਦੇ ਨੇ ਗੱਲ ਹੀ ਕਹਿ ਦਿੱਤੀ, ਅੱਧਾ ਭਾਰ ਤਾਂ ਉਹਦਾ ਉੱਥੇ ਹੀ ਉਤਰ ਗਿਆ।
ਅਸਲ ਦੇ ਵਿੱਚ ਹੀ ਕਹਿ ਦਿੰਦੇ ਆ ਕਿ ਜਦੋਂ ਗੱਲ ਹੀ ਤੁਸੀਂ ਕਰ ਲੈਂਦੇ ਹੋ ਨਾ, ਅੱਧੀ ਤੁਹਾਡੀ ਪ੍ਰੋਬਲਮ ਸੋਲਵ ਹੋ ਜਾਂਦੀ ਹੈ, ਬਾਕੀ ਸੋਲਿਊਸ਼ਨ ਤਾਂ ਮਿਲ ਹੀ ਜਾਂਦੇ ਆ।
ਵੀ ਉਹੀ ਤੋਂ ਸਟ੍ਰੈਸ ਨਿਕਲ ਗਿਆ ਤੇ ਤੁਸੀਂ ਹੁਣ ਸ਼ਾਂਤ ਮਨ ਨਾਲ ਸੋਚ ਸਕਦੇ ਆ।
ਹਾਂ, ਬਿਲਕੁਲ। ਹੁਣ ਆਪਣੇ ਇੱਥੇ ਜ਼ਿਆਦਾਤਰ ਕੁੜੀਆਂ ਪੜ੍ਹੀਆਂ ਲਿਖੀਆਂ ਨੇ, ਕੁੜੀਆਂ ਨੇ ਪੜ੍ਹਾਈ ਜ਼ਿਆਦਾ ਕੀਤੀ ਹੋਈ ਆ, ਪਰ ਕੰਮ ਜ਼ਿਆਦਾ ਮੁੰਡੇ ਕਰਦੇ ਨੇ।
ਹੂੰ ਹੂੰ ਹੂੰ
ਤਾਂ ਜੇਕਰ ਕੁੜੀਆਂ ਆਪਦੀ ਪੜ੍ਹਾਈ ਉੱਦਾਂ ਨਹੀਂ, ਸਿਰਫ ਸਲਾਹ ਦੇ ਤੌਰ ਦੇ ਉੱਤੇ, ਕੰਮ ਦੇ ਤੌਰ ਦੇ ਉੱਤੇ ਹੀ ਹਸਬੈਂਡ ਦੀ ਹੈਲਪ ਕਰਨ ਲੱਗ ਜਾਣ, ਤਾਂ ਉਹ ਘਰ ਕਿੱਥੇ ਦੇ ਕਿੱਥੇ ਕਿੱਥੇ ਤਰੱਕੀ ਕਰ ਸਕਦਾ ਆ।
ਹੂੰ ਹੂੰ ਹੂੰ
ਪਰ ਜੇ ਉਹਦੀ ਜਗ੍ਹਾ ਦੇ ਉੱਤੇ ਉਹ ਸਾਰਾ ਦਿਨ ਉਹਨੂੰ ਵਿਚਾਰੇ ਨੂੰ ਡਰਾਈਵਰ ਹੀ ਬਣਾਈ ਰੱਖਣ ਵੀ ਤੂੰ ਇੱਧਰ ਨੂੰ ਵੀ ਚੱਲ, ਤੂੰ ਉੱਧਰ ਵੀ ਚੱਲ, ਤੂੰ ਕੰਮ ਵੀ ਕਰ, ਤੂੰ ਮੈਨੂੰ ਵੀ ਲੈ ਕੇ ਜਾ, ਤੂੰ ਮੈਨੂੰ ਸ਼ਾਪਿੰਗ ਵੀ ਕਰਾ ਕੇ ਲਿਆ,
ਹੂੰ ਵੀ ਤਰੱਕੀ ਵੀ ਚਲੋ ਇੱਕ ਪਾਸੇ, ਵੀ ਘਰ ਵਿੱਚ ਸ਼ਾਂਤੀ ਹੀ ਹੋਵੇ, ਸ਼ਾਂਤੀ ਪਿਆਰ ਹੋਵੇ, ਬੰਦੇ ਦੀ ਮੈਂਟਲ ਹੈਲਥ ਕਿੰਨੀ ਸਹੀ ਰਹੂਗੀ, ਆਪੇ ਕਿੱਦਾਂ ਨਹੀਂ ਸਕਸੈਸ ਮਿਲਦੀ।
ਸ਼ਾਂਤੀ ਬਣੀ ਰਹੇਗੀ। ਸੋ ਬਿਲਕੁਲ ਬਿਲਕੁਲ। ਕਿੰਨੀ ਸਹੀ ਹੋ, ਬਿਲਕੁਲ।